ਸੁਰਠ ਮਹਲਾ 5ਵਾਂ ਆ ਗਏ ਸੁਖ ਗੁਰ ਦੀਆ ਪਾਛੇ ਉਸ ਲਖੀਏ ਗੁਰ ਕੀਆ ਸਰਬ ਨਿਦਾਨ ਸੁਖ ਪਾਇਆ ਗੁਰ ਆਪਣਾ ਜਿਦੇ ਆਇਆ ਆ ਗਏ ਸੁਖ ਗੁਰ ਦੀਆ ਆਚੇ ਉਸ ਗੁਰ ਕੇ ਮੁਰਕੀਆ ਸਰਬ ਨਿਦਾਨ ਸੁਖ ਪਾਇਆ ਗੁਰ ਅਗਨ ਅਰਿ ਦੇ ਤੇ ਆਇਆ ਆਪਣੇ ਸਤ ਗੁਰ ਕੀ ਵਡਿਆਈ ਮਨਿ ਛੇ ਪਦ ਪਾਈ ਸੰਤ ਹੋ ਦਿਨ ਦਿਨ ਚੜੈ ਜੀਉ ਜੰਤ ਸਭ ਭਏ ਦਿਆਲਾ ਰਬ ਆਪਣੇ ਕਰਦੀਨੇ ਸਹਿਜ ਸੁਭਾਈ ਮਿਲੇ ਕੋ ਪਾਲ ਨਾਨਕ ਸਾਹਿਬ ਪਤੀ ਨੇ ਜੀਉ ਜੰਤ ਸਭ ਭਏ ਦਿਆਲਾ ਪ੍ਰਭ ਆਪਣੇ ਕਰਦੀਨੇ ਜੈ ਜੁ ਸੁਭਾਏ ਮਿਲੇ ਕੋ ਪਾਲਾ ਨਾਲਿਕ ਸਾਚ પતિ ਨੇ ਵਾਹਿਗੁਰੂ ਕੀ ਕਾਲ ਸਾ ਵਾਹਿਗੁਰੂ ਦੀ ਕੀ ਬਤੇ